ਇੱਕ ਹੋਟਲ ਵਿਨਟੇਜ ਵਿੱਚ ਦੇ ਵਪਾਰ ਦਾ ਤੰਦਾ ਚੱਲਦਾ ਪਿਆ ਹੈਗਾ ਤੇ ਇੱਥੇ ਫੌਰੀ ਕਾਰਵਾਈ ਕਰਦੇ ਹੋਏ ਇਹਨਾਂ ਨੇ ਉਸ ਆਪਣੀ ਟੀਮ ਦੇ ਸਮੇਤ ਉੱਥੇ ਰੇਡ ਕੀਤਾ ਤੇ ਸ਼ੱਕੀ ਹਾਲਾਤ ਵਿੱਚ ਸਾਨੂੰ ਉੱਥੇ ਕਪਲ ਮਿਲਿਆ ਜੀ ਇਹ ਸਾਨੂੰ ਪਹਿਲਾਂ ਵੀ ਇਨਫੋਰਮੇਸ਼ਨ ਆਈ ਸੀਗੀ ਬਟ ਪਹਿਲਾਂ ਵੀ ਜਦੋਂ ਰੇਡ ਕੀਤੀਆਂ ਸੀਗੀਆਂ ਤੇ ਉਸ ਟਾਈਮ ਸਾਨੂੰ ਕੁਝ ਨਹੀਂ ਮਿਲਿਆ ਸੀਗਾ ਸਾਡੇ ਆਲੇ-ਦੁਆਲੇ ਜਾਂ ਸ਼ਹਿਰ ਵਿੱਚ ਕੋਈ ਵੀ ਇਦਾਂ ਦੀ ਗਤੀਵਿਧੀ ਚੱਲਦੀ ਹੈਗੀ ਹੈ ਤੇ ਸਾਨੂੰ ਇਨਫੋਰਮ ਕਰੋ ਤੇ ਆਪਾਂ ਉਹਨਾਂ ਤੇ ਕਾਰਵਾਈ ਕਰਾਂਗੇ ਜੀ ਮਾਨਯੋਗ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਪੁੱਲਰ ਆਈਪੀਐਸ ਵੱਲੋਂ ਜਿਹੜੀ ਸ਼ਹਿਰ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ ਇਸ ਦੇ ਅੰਤਰਗਤ ਸਾਡੇ ਜਿਹੜੇ ਡਿਵੀਜ਼ਨ ਏ ਦੇ ਜਿਹੜੇ ਐਸਐਚਓ ਸਾਹਿਬ ਹੈਗੇ ਐ ਇੰਸਪੈਕਟਰ ਬਲਜਿੰਦਰ ਸਿੰਘ ਇਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਹੋਟਲ ਵਿਨਟੇਜ ਵਿੱਚ ਦੇਵ ਵਪਾਰ ਦਾ ਧੰਦਾ ਚੱਲਦਾ ਪਿਆ ਹੈਗਾ ਤੇ ਇੱਥੇ ਫੌਰੀ ਕਾਰਵਾਈ ਕਰਦੇ ਹੋਏ ਇਹਨਾਂ ਨੇ ਉਸ ਆਪਣੀ ਟੀਮ ਦੇ ਸਮੇਤ ਉੱਥੇ ਰੇਡ ਕੀਤਾ ਤੇ ਸ਼ੱਕੀ ਹਾਲਾਤ ਵਿੱਚ ਸਾਨੂੰ ਉੱਥੇ ਕਪਲ ਮਿਲਿਆ ਤੇ ਈੜਤਾ ਦੇ ਬਿਆਨਾਂ ਦੇ ਆਧਾਰ ਤੇ ਆਪਾਂ ਪਰਚਾ ਦਰਜ ਕੀਤਾ ਮਕਦਮਾ ਨੰਬਰ 73 ਅਧੀਨ ਤਾਰਾ 345 ਇਮੋਰਲ ਟਰੈਫਿਕ ਪ੍ਰੀਵੈਂਸ਼ਨ ਐਕਟ ਡਿਵੀਜ਼ਨ A ਵਿੱਚ ਤੇ ਨਾਲ ਹੀ ਆਪਾਂ ਜਿਹੜੇ ਦੋ ਦੋਸ਼ੀ ਸੀਗੇ ਇੱਕ ਸੁਖਚੈਨ ਸਿੰਘ ਉਰਫ ਰਾਜਾ ਵਾਸੀ ਸ਼ਰੀਫਪੁਰਾ ਅੰਮ੍ਰਿਤਸਰ ਜੋ ਕਿ ਹੋਟਲ ਦਾ ਮੈਨੇਜਰ ਹੈਗਾ ਆ ਤੇ ਸੰਚਿਤ RAM ਯਾਦਵ ਵਾਸੀ ਉੱਤਰ ਪ੍ਰਦੇਸ਼ ਜਿਹੜਾ ਇਹਦੇ ਵਿੱਚ ਮੀਡੀਏਟਰ ਦਾ ਕੰਮ ਕਰਦਾ ਸੀਗਾ ਉਹਨਾਂ ਨੂੰ ਆਪਾਂ ਗ੍ਰਿਫਤਾਰ ਕੀਤਾ ਸਰ ਕਿਦਾਂ ਸਮੇਂ ਤੋਂ ਕੰਮ ਕਰ ਰਹੇ ਸੀ ਇੱਥੇ ਜੀ ਇਹ ਸਾਨੂੰ ਪਹਿਲਾਂ ਵੀ ਇਨਫੋਰਮੇਸ਼ਨ ਆਈ ਸੀਗੀ ਬਟ ਪਹਿਲਾਂ ਵੀ ਜਦੋਂ ਰੇਡ ਕੀਤੀਆਂ ਸੀਗੀਆਂ ਤੇ ਉਸ ਟਾਈਮ ਸਾਨੂੰ ਕੁਝ ਨਹੀਂ ਮਿਲਿਆ ਸੀਗਾ ਇਸ ਵਾਰੀ ਜਿਹੜਾ ਹੈਗਾ ਇਹਨੂੰ ਇੱਕ ਟਰੈਪ ਲਾ ਕੇ ਚੰਗੀ ਤਰ੍ਹਾਂ ਤੇ ਫਿਰ ਟੀਮਾਂ ਬਣਾ ਕੇ ਤੇ ਇਸ ਤੇ ਕਾਰਵਾਈ ਕੀਤੀ ਤੇ ਸਾਨੂੰ ਸਫਲਤਾ ਮਿਲੀ ਹੈ ਜੀ ਸਾਨੂੰ ਉੱਥੋਂ ਇੱਕ ਹੀ ਪੀੜਤਾ ਜਿਹੜੀ ਸੀਗੀ ਇਹ ਤੋਂ ਰਿਕਵਰ ਹੋਈ ਹੈਗੀ ਹੈ ਤੇ ਬਾਕੀ ਉਸ ਜਿਹੜਾ ਇਨਵੈਸਟੀਗੇਸ਼ਨ ਇਹ ਚੱਲਦੀ ਪਈ ਹੈ ਜੇ ਹੋਰ ਵੀ ਸਾਨੂੰ ਕੋਈ ਸੋਰਸ ਪਤਾ ਲੱਗੋ ਤਾਂ ਦੱਸ ਦਿਓ ਪੈਸੇ ਲੱਗਦੇ ਜਾਂਦੇ ਜਦੋਂ ਕੋਈ ਬੰਦਾ ਇਹਨਾਂ ਦੇ ਕੋਲ ਆਉਂਦਾ ਜੀ ਉੱਥੇ ਜੀ ਉਹੀ ਜਿਹੜਾ ਇਹਨਾਂ ਦਾ ਵਪਾਰ ਹੈਗਾ ਆ ਉਹ ਇਹਨਾਂ ਦਾ ਕਮਿਸ਼ਨ ਹੁੰਦਾ ਆ ਕਦੀ ਹਜ਼ਾਰ ਕਦੀ 2000 ਇਹਦੇ ਹਿਸਾਬ ਨਾਲ ਇਹ ਵਪਾਰ ਕਰਦੇ ਹੁੰਦੇ ਸੀ ਫੋਟੋ ਮਾਲਕ ਜੀ ਫੋਟੋ ਮਾਲਕ ਦਾ ਹਜੇ ਤੱਕ ਤੇ ਰੋਲ ਕੋਈ ਸਾਹਮਣੇ ਆਇਆ ਨਹੀਂ ਹੈਗਾ ਅਜੇ ਜੇ ਸਾਨੂੰ ਲੱਗਦਾ ਹੈਗਾ ਕਿ ਹੋਟਲ ਮਾਲਕ ਦਾ ਕੋਈ ਇਹਦੇ ਵਿੱਚ ਆਊਗਾ ਜਿਸ ਜ਼ਿਕਰ ਤੇ ਆਪਾਂ ਉੱਤੀ ਵੀ ਕਾਰਵਾਈ ਕਰਾਂਗੇ। ਕੁੜੀ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਹੈ ਕਿ ਹੋਰ ਕਿੰਨੀਆਂ ਕੁੜੀਆਂ ਉਹਦੇ ਨਾਲ ਜਣੀਆਂ ਕੰਮਕਾਰੀਆਂ ਨੇ ਵੀ ਉੱਥੇ। ਹੋਰ ਹੋਰ ਕਿਹੜੇ ਮਾਲਕ ਦੇ ਵਿੱਚ? ਜੀ ਹਜੇ ਆਪਾਂ ਜਿਹੜੇ ਕੁੜੀ ਦੇ ਬਿਆਨ ਜਿਹੜੇ ਸੀਗੇ ਅਧੀਨ ਤਾਰਾ 183 ਬੀ ਐਨ ਐਸ ਐਸ ਦਰਜ ਕਰਵਾਏ ਹੈਗੇ ਆ ਤੇ ਜਿਨ੍ਹਾਂ ਦੀ ਕਾਪੀਆਂ ਆਪਾਂ ਲੈ ਲਈ ਹੈਗੀ ਤੇ ਨਾਲ ਹੀ ਆਪਾਂ ਉਹ ਤੋਂ ਵੀ ਪੁੱਛਗਿੱਛ ਕਰਾਂਗੇ ਕਿ ਉਹਦੇ ਨਾਲ ਹੋਰ ਜਿਹੜੀਆਂ ਪੀੜਤਾ ਹੈਗੀਆਂ ਕੌਣ-ਕੌਣ ਹੈਗੀਆਂ ਤੇ ਜਿਹੜੀ ਵੀ ਸਾਨੂੰ ਉੱਥੇ ਨਾਮਜ਼ਦ ਹੋਣਗੇ ਮੁਜਰਮ ਆਪਾਂ ਉੱਤੇ ਵੀ ਕਾਰਵਾਈ ਕਰਾਂਗੇ। ਇਹ ਪੰਜਾਬ ਦੀ ਹੈ ਜੀ ਪਹਿਲਾ ਪਰਚਾ ਨਹੀਂ ਹੈ ਇਹ ਨਾ ਨਹੀਂ ਜੀ ਇਹਨਾਂ ਤੇ ਪਹਿਲਾਂ ਕੋਈ ਪਰਚਾ ਨਹੀਂ ਹੈਗਾ ਆ ਬਾਕੀ ਮੈਂ ਮੀਡੀਆ ਰਾਹੀਂ ਇੱਕ ਆਪ ਜੀ ਨੂੰ ਇੱਕ ਸਨੇਹਾ ਹੋਰ ਦੇਣਾ ਚਾਹੁੰਦਾ ਆ ਕਿ ਤੁਹਾਡੇ ਆਲੇ-ਦੁਆਲੇ ਜਾਂ ਸ਼ਹਿਰ ਵਿੱਚ ਕੋਈ ਵੀ ਇਦਾਂ ਦੀ ਗਤੀਵਿਧੀ ਚੱਲਦੀ ਹੈਗੀ ਆ ਤੇ ਸਾਨੂੰ ਇਨਫੋਰਮ ਕਰੋ ਤੇ ਆਪਾਂ ਉਹਨਾਂ ਤੇ ਕਾਰਵਾਈ ਕਰਾਂਗੇ ਹੋਰ ਜਿਹੜੇ ਬੰਦੇ ਇਸ ਤਰ੍ਹਾਂ ਦਾ ਕੰਮ ਕਰ ਰਹੇ ਨੇ ਉਹਨਾਂ ਨੂੰ ਤੁਹਾਡੇ ਵੱਲੋਂ ਕੀ ਪੇਸ਼ੀ ਜੀ ਮੈਂ ਆਪ ਜੀ ਨੂੰ ਦੱਸ ਹੀ ਦਿੱਤਾ ਆ ਕਿ ਆਪਾਂ ਬਿਲਕੁਲ ਸਖਤੀ ਨਾਲ ਕਾਰਵਾਈ ਕਰਾਂਗੇ ਕਿ ਜੀਡੀਬੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਆਪਾਂ ਬਿਲਕੁਲ ਉਹਨੂੰ ਸਹੀ ਢੰਗ ਨਾਲ ਉਹਨੂੰ ਡਿਵੈਲਪ ਕਰਕੇ ਹੀ ਉੱਤੇ ਐਕਸ਼ਨ ਲਾਵਾਂਗੇ ਤਾਂ ਕਿ ਤੁਹਾਨੂੰ ਸਫਲਤਾ ਮਿਲੇ। ਸਭ ਤੋਂ ਜ਼ਿਆਦਾ ਤਾਂ ਪਤਾ ਲੱਗਦਾ ਹੀ ਹੋਟਲ ਦੇ ਵਿੱਚ ਨਸ਼ਾ ਜਣਾ ਹੋ ਰਿਹਾ ਤਾਂ ਉਹਨੂੰ ਲਾ ਕੇ ਕੋਈ ਗੱਲਬਾਤ ਦੇਖੋ ਜਿਹੜੀ ਸਾਡੀ ਮੁਹਿੰਮ ਚੱਲੀ ਹੈਗੀ ਹੈ ਯੁੱਧ ਨਸ਼ਿਆ ਵਿਰੁੱਧ ਉਹਦੇ ਅੰਤਰਗਤ ਰੈਗੂਲਰਲੀ ਜਿਹੜੀ ਹੈਗੀ ਇਕਾਸੂ ਆਪਰੇਸ਼ਨ ਚਲਾਏ ਜਾ ਰਹੇ ਹੈਗੇ ਆ ਜਿਹੜੇ ਹੋਟਲਾਂ ਤੇ ਵੀ ਰੇਡ ਕੀਤੀ ਜਾਂਦੀ ਪਈ ਹੈ ਤੇ ਸਾਨੂੰ ਸਫਲਤਾ ਵੀ ਮਿਲਦੀ ਪਈ ਹੈ। ਉਹਨਾਂ ਕਾਫੀ ਬਦਨਾਮ ਸਪੈਸ਼ਲ ਡਰਾਈਵ ਕਰੋਂ ਕੀਤੀ ਜਾਣੀ ਬਿਲਕੁਲ ਜੀ ਬਿਲਕੁਲ ਜਦੋਂ ਤੇ ਆਪਾਂ ਮੈਂ ਇੱਥੇ ਜੁਆਇਨ ਕੀਤਾ ਹੈਗਾ ਮੇਰੇ ਵੱਲੋਂ ਆਪ ਮਤਲਬ ਕਿ ਰਾਤ ਨੂੰ ਉੱਥੇ ਰੇਡ ਕੀਤੀਆਂ ਗਈਆਂ ਆ ਤੇ ਸਾਨੂੰ ਪਹਿਲਾਂ ਵੀ ਮਤਲਬ ਕਿ ਇੱਕ ਸੋਸ਼ਲ ਮੀਡੀਆ ਤੇ ਕੰਪਲੇਨ ਮਿਲੀ ਸੀ ਜਿਸ ਤੇ ਐਕਸ਼ਨ ਕਰਦੇ ਹੋਏ ਆਪਾਂ ਤਿੰਨ ਲੜਕੀਆਂ ਨੂੰ ਉੱਥੇ ਅ ਅਪਰੀਹੈਂਡ ਕੀਤਾ ਸੀਗਾ ਤੇ ਇਹ ਜਿਹੜੀ ਮੁਹਿੰਮ ਹੈ ਚੱਲਦੀ ਰਹੂਗੀ ਤੇ ਸਰਦਾਰ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਪੁੱਲਰ ਵੱਲੋਂ ਜਿਹੜੇ ਵੀ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਜਾਣਗੇ ਉੱਤੇ ਆਪਾਂ ਕਾਰਵਾਈ ਕਰਦੇ ਰਾਵਾਂਗੇ ਕੀ ਦੱਸ ਦਿਆਂ ਲਈ ਕਿ ਨਸ਼ਾ ਲੈ ਸੇਵਨ ਕਰਾ ਕੇ ਗਲਤ ਕੰਮ ਕਰਾਉਂਦੇ ਨੇ ਕੇ ਇਹਨੂੰ ਮਜਬੂਰਨ ਜਾਂ ਕੁਝ ਸਮਾਂ ਅਸਰਿਆ ਬਾਅਦ ਚ ਫੇਰ ਉਸੇ ਤਰ੍ਹਾਂ ਨਜ਼ਰ ਆਇਆ ਸਰ ਦੇਖੋ ਇਹ ਤੇ ਪੀੜਤ ਹੋ ਗਏ ਆ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਰਿਹਾ ਕਿ ਪੀੜਤ ਹੋ ਗਏ ਆ ਜਿਹੜੀ ਮੁਹਿੰਮ ਹੈਗੀ ਆ ਉਹ ਰੈਗੂਲਰ ਚੱਲਦੀ ਹੈਗੀ ਆ ਤੇ ਚੱਲਦੀ ਰਹੂਗੀ ਤੇ ਜਿਹੜੇ ਵੀ ਇਹਦੇ ਵਿੱਚ ਇਨਵੋਲਵ ਹੋਣਗੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਠੀਕ ਹੈ ਥੈਂਕ ਯੂ ਜੀ